ਸਾਡੇ ਨੌਜਵਾਨ ਦਾ ਇਹਦਾ ਦੂਜਾ ਦਿਨ ਆ ਤੇ ਬਹੁਤ ਪਿਆਰ ਦਿੱਤਾ ਪਹਿਲੀ ਵੀਡੀਓ ਨੂੰ ਤੁਸੀਂ, ਬਹੁਤ ਵਿਸ਼ ਕੀਤੀ ਇਹਨੂੰ। ਤੇ ਕਰੋ ਦੋ ਭਰਾ ਨੂੰ ਫਿਰ ਕਰੋ ਅਰਦਾਸ ਭਰਾ ਲਈ, ਹੈ ਨਾ?
ਹੌਸਲਾ ਦਿਓ।
ਹੌਸਲਾ ਦਿਓ। ਕਹਿ ਵੀਡੀਓ 'ਚ ਤੂੰ ਕਿ ਹੌਸਲਾ ਦਿਓ ਬਈ।
ਹੌਸਲਾ ਦਿਓ ਤੁਰਨ ਵਾਸਤੇ।
ਹਾਂ, ਅਰਦਾਸ ਕਰੋ ਕਹਿ ਸਾਰੇ ਜਣੇ।
ਗਰਾਊਂਡ ਗਰੂੰਡ ਸਾਰੇ ਕਿਤੇ ਜਾਇਆ ਕਰੋ।
ਇਹ ਕਹਿੰਦਾ ਵੀ ਮੇਰਾ ਗਰਾਊਂਡ 'ਚ ਜਾਣ ਦਾ ਸ਼ੌਂਕ ਆ। ਹੈਂ, ਗਰਾਊਂਡ 'ਚ ਜਾਣਾ, ਗੁਰੂ ਘਰ ਵੀ ਜਾਣਾ, ਮੱਥਾ ਟੇਕ ਕੇ ਆਉਣਾ, ਸ਼ੁਰੂਆਤ ਉੱਥੋਂ ਕਰਨੀ ਆ।
ਹਾਂ। ਹਾਂ, ਸੜਕ 'ਤੇ ਵੀ ਜਾਣਾ।
ਸੜਕ ਤੇ ਵੀ ਜਾਣਾ।
ਹਾਂ।
ਨਿਸ਼ਾਨ ਉਰੇ ਆ ਜਾ ਕਰ ਮਣਾ। ਲਓ ਜੀ, ਇਹਦਾ ਬਹੁਤ ਸ਼ੌਂਕ ਆ, ਕਹਿੰਦਾ ਮੈਂ ਵੀ ਸੜਕ ਤੇ ਜਾਣਾ, ਸੜਕ ਤੇ ਘੁੰਮਣਾ ਕਹਿੰਦਾ, ਗਰਾਊਂਡ 'ਚ ਘੁੰਮਣਾ ਕਹਿੰਦਾ ਤੇ ਗੁਰੂ ਘਰ ਜਾਣਾ ਕਹਿੰਦਾ, ਹਨਾ?
ਹਾਂ।
ਦੱਸ ਫਿਰ ਕਰ ਔਰ ਕਹਿ ਸਾਰੇ ਨੇ ਅਰਦਾਸ ਕਰਨ ਵੀ ਤੂੰ ਜਲਦੀ ਜਲਦੀ ਠੀਕ ਹੋਵੇ।
ਸਾਰੇ ਜਾਣੇ ਅਰਦਾਸ ਕਰ ਦਿਓ ਤੇ ਮੈਂ ਵਧੀਆ ਚੱਲਣ ਲੱਗ ਜਾ।
ਤੁਹਾਡੀ ਸਾਰਿਆਂ ਦੀ ਅਰਦਾਸ ਦੇ ਨਾਲ ਹੀ ਚੱਲਣਾ ਕਿ ਮੈਂ,
ਤੁਹਾਡੇ ਸਾਰਿਆਂ ਦਾ ਅਰਦਾਸ ਨਾਲ ਹੀ ਚੱਲਣਾ।
ਹਨਾ? ਵੀ ਮੈਂ ਮਿਹਨਤ ਕਰ ਰਿਹਾ ਮੈਂ।
ਤੇ ਮੈਥੋਂ ਉੱਠਿਆ ਨਹੀਂ ਜਾਂਦਾ ਸੀ, ਵਾਧੂ ਇਲਾਜ ਕਰਾਇਆ ਏ। ਹੌਸਲਾ ਦਿਓ ਸਾਰੇ ਜਾਣੇ, ਮੈਂ ਚੱਲਣ ਲੱਗ ਪਿਆ।
ਹਾਂ, ਚੱਲੇਗਾ ਤੂੰ, ਬੇਫਿਕਰ ਹੋ ਜਾ। ਚੱਲ ਵੀਡੀਓ ਬਣਾ ਕੇ। ਵੈਰੀ ਗੁੱਡ, ਛੱਡ ਮੈਨੂੰ ਕੋਲੇ ਛੱਡ। ਵੈਰੀ ਗੁੱਡ, ਚੱਲ ਚੱਲ ਛੱਡ ਦੇ। ਹਾਂ, ਵੈਰੀ ਗੁੱਡ, ਵੈਰੀ ਗੁੱਡ bro.
ਇੱਕ ਮਿੰਟ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ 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 ਚੱਲ। ਵੈਰੀ ਗੁੱਡ, ਆਪੇ ਹੀ ਆ। ਵੈਰੀ ਗੁੱਡ, ਆਪੇ ਹੀ ਆ। ਵੈਰੀ ਗੁੱਡ, ਆਪੇ ਹੀ ਆ। ਮੈਂ ਹੱਥ ਹੀ ਨਹੀਂ ਪਾਇਆ, ਵੇਖ ਹੱਥ ਪਾ ਵੇ, ਮੈਂ ਹੱਥ ਪਾਏ ਨਹੀਂ। ਵੈਰੀ ਗੁੱਡ, ਚੱਲ ਚੱਲ ਚੱਲ, ਮੈਂ ਹੱਥ ਨਹੀਂ ਪਾਏ। ਚੱਲਦਾ ਰਹਿ, ਚੱਲਦਾ ਰਹਿ, ਚੱਲਦਾ ਰਹਿ, ਚੱਲਦਾ ਰਹਿ। ਨਿਸ਼ਾਨ ਵੀਡੀਓ ਪੂਰੀ ਬਣਾਉਣੀ, ਵੇਖਦੇ ਕਿੱਥੋਂ ਤੱਕ ਚੱਲਦਾ ਜੀ। ਚੱਲ ਚੱਲ, ਵੈਰੀ ਗੁੱਡ, ਆਪੇ ਹੀ ਆ, ਆਪੇ ਹੀ ਆ। ਵੇਖ ਮੈਂ ਹੱਥ ਪਾਈ ਨਹੀਂ, ਆਵੇ ਮੈਂ ਹੱਥ ਪਾਏ ਨਹੀਂ। ਚਲਾਤਾ ਤਾਂ ਤੈਨੂੰ ਸਾਰੇ ਬੰਦੇ ਜਿਹਨੇ ਪਿਆਰ ਕਰਦੇ ਤੈਨੂੰ, ਵੇਖ ਸਾਰਿਆਂ ਨੇ ਪਿਛਲੀ ਵਾਰ ਵੀਡੀਓ ਪਾਈ ਹੈ ਨਾ, ਸਾਰਿਆਂ ਨੇ ਕਮੈਂਟ ਕੀਤੇ ਆ। ਸਾਹਿਬ ਸਰਪੰਚ ਜਾਣਦਾ ਸਾਹਿਬ ਸਰਪੰਚ ਨੂੰ?
ਹਾਂ।
ਉਹਨੇ ਵੀ ਤੈਨੂੰ ਸਪੈਸ਼ਲ ਉਹਨੇ ਆਖਿਆ, ਸਾਹਿਬ ਸਰਪੰਚ ਨੇ, ਕਹਿੰਦਾ ਕੰਗ੍ਰੈਚੁਲੇਸ਼ਨ, ਗੋਡ ਬਲੈਸ you Paramjit, ਹਨਾ? ਹੋਰ ਵੀ ਬਹੁਤ ਆ, ਮੈਂ ਨਾਂ ਦੱਸੂਗਾ ਤੈਨੂੰ ਇਸ ਵੀਡੀਓ ਜਿਹੜੇ ਬੋਲਣਗੇ, ਅਗਲੀ ਵਾਰ ਤੈਨੂੰ ਨਾਂ ਦੱਸੂਗਾ ਕਿਹੜੇ ਕਿਹੜੇ ਤੈਨੂੰ ਕਹਿੰਦੇ ਆ, ਚੰਗਾ? ਆਪਣੇ ਪਿੰਡ ਦੇ ਬਹੁਤ ਜਣੇ ਆ ਵਾਦੀਆਂ ਦੇ ਜਿਹੜੇ ਤੈਨੂੰ ਕਹਿ ਰਹੇ ਸੀ ਸਾਡਾ ਇਹ ਨੌਜਵਾਨ ਵਧੀਆ ਠੀਕ ਹੋਵੇ, ਗੋਡ ਬਲੈਸ you. ਸਾਰਿਆਂ ਨੇ ਤੈਨੂੰ ਉਹ ਦਿੱਤਾ ਸਪੈਸ਼ਲ, ਸਾਰਿਆਂ ਨੇ।
ਠੀਕ।
ਸਾਰਿਆਂ ਦਾ ਧੰਨਵਾਦ ਵੀ ਕਰ, ਕਹਿ ਸਾਰਿਆਂ ਦਾ ਧੰਨਵਾਦ ਜੋ ਪਿਛਲੀ ਵੀਡੀਓ ਤੇ
ਸਾਰਿਆਂ ਦਾ ਧੰਨਵਾਦ ਹੈ ਜੋ ਪਿਛਲੀ ਵੀਡੀਓ ਤੇ ਸਪੋਰਟ ਕੀਤੀ ਆ, ਜਿਨ੍ਹਾਂ ਨੇ ਮੇਰੀ ਵੇਖੀ ਆ।
ਸਪੋਰਟ ਕੀਤੀ ਹੈ ਇਹਨਾਂ ਨੇ। Very good, very good, very good, very good. ਚੱਲਦਾ ਰਹਿ, ਚੱਲਦਾ ਰਹਿ, ਚੱਲਦਾ ਰਹਿ, ਐ ਪੂਰਾ ਚੱਲਣਾ ਆਪਾਂ, ਠੀਕ ਹੈ ਨਾ? ਅੱਜ ਦੂਜਾ ਦਿਨ ਆ ਤੇਰਾ। ਹਾਂ, ਚੱਲ ਚੱਲ, ਹੱਥ ਤਾਂ ਮੈਂ ਪਾਇਆ ਹੀ ਨਹੀਂ, ਹੱਥ ਨਹੀਂ ਪਾਇਆ ਮੈਂ।
ਠੀਕ ਹੈ, ਠੀਕ ਹੈ।
ਵੈਰੀ ਗੁੱਡ, ਵੈਰੀ ਗੁੱਡ, ਚੱਲਦਾ ਰਹਿ। ਵੈਰੀ ਗੁੱਡ, ਵੈਰੀ ਗੁੱਡ, ਆਪੇ ਹੀ, ਆਪੇ ਆਪੇ, ਬਸ ਅੱਗੇ ਰਹਿ ਤੂੰ, ਅੱਗੇ ਰਹਿ, ਅੱਗੇ ਰਹਿ। ਵੈਰੀ ਗੁੱਡ, ਚੱਲਦਾ ਰਹਿ, ਚੱਲਦਾ ਰਹਿ, ਚੱਲਦਾ ਰਹਿ, ਚੱਲਦਾ ਰਹਿ, ਅੱਗੇ ਰਹਿ, ਅੱਗੇ ਰਹਿ। Very good.
ਸੜਕ ਤੱਕ ਜਾਣਾ।